ਜਦੋਂ ਪੀੜ ਪੈਂਦੀ ਹੈ ਭਰਾ ਹੀ ਭਰਾ ਨਾ ਖੜਦਾ ਹੁੰਦਾ ਨਾ ਕਿ ਜਿਹੜੇ ਰਾਜਨੀਤਿਕ ਜਾਂ ਬਿਜ਼ਨਸ ਕਲਾਸ ਲੋਕ ਉਹ ਨਹੀਂ ਖੜਦੇ ਹੁੰਦੇ ਹਮ ਬਾਇੰਸ ਜਿਵੇਂ ਹਮ ਪਹਿ ਹੀ ਇਤਲਾਹ ਪਹੁੰਚੀਏ ਪੰਜਾਬ ਮੇ ਬਾੜ ਆ ਗਈ ਹੈ ਇਸੀ ਵਜ੍ਹਾ ਸੇ ਹਮਾਰੇ ਬੱਚੇ ਬੱਚੇ ਮੇ ਮੇਵਾਤ ਕੇ ਮੇ ਔਰਤੋਂ ਮੇ ਬੱਚੋਂ ਮੇ ਸਭ ਮੇ ਜਨੂੰਨ ਪੈਦਾ ਹੋ ਗਿਆ ਹੁਨ ਭਾਈ ਕੀ ਮਦਦ ਕਰੇ ਹਮ ਵਹਾਂ ਜਾ ਕੇ ਹਮਾਰੇ ਫਿਰ ਮਸਜਿਦੋਂ ਮਾਈਕੋਂ ਮੇ ਐਲਾਨ ਹੋ ਗਏ ਹਮ ਜੋ ਵੀ ਹਮਾਰੇ ਘਰ ਕਾ ਸਾਮਾਨ ਹੈ ਹਮ ਸਭ ਕੋ ਲੈ ਕੇ ਆਏ ਹੈ ਹਰ ਰੁਪਿਆ ਆਫਤਾ ਆਇਆ ਔਰ ਹਰਿਆਣਾ ਭਰਾ ਬਣ ਕੇ ਪੰਜਾਬ ਦੇ ਨਾਲ ਖੜਿਆ ਹਰਿਆਣੇ ਤੋਂ ਵੀਰ ਪਹੁੰਚੇ ਆ ਜ਼ਿਲ੍ਹਾ ਨੂਹ ਐ ਸਨੇਹਰਾ ਬਾਡਰ ਦੇ ਕੋਲੇ ਦਾ ਪਿੰਡ ਪੈਂਦਾ ਉੱਥੋਂ ਪਹੁੰਚੇ ਆ ਔਰ ਅਬ ਜਿੰਨੇ ਦਿਨ ਵੀ ਇਸ ਵਿੱਚ ਲੱਗੇਗਾ ਪਾਛੇ ਜੋ ਇਹ ਪਾਣੀ ਉਤਰੇਗਾ ਇੱਕ ਦਿਨ ਦਾ ਕੰਮ ਨਹੀਂ ਐ ਪਾਛੇ ਤੱਕ ਹਮ ਭਾਈਨ ਕੇ ਸਾਥ ਖੜੇ ਹੈ ਔਰ ਕੰਬੜਾ ਮੱਛਰਦਾਨੀ ਆ ਔਰ ਜਿਹੜਾ ਘਰਾਂ ਦਾ ਜ਼ਰੂਰੀ ਜਿਹੜਾ ਸਮਾਨ ਹੁੰਦਾ ਉਹ ਲੈ ਕੇ ਜ਼ਿਲ੍ਹਾ ਫਾਜ਼ਿਲਕਾ ਦੇ ਕਾਮਾਂਵਾਲੀ ਪੱਤਣ ਤੇ ਪਹੁੰਚੇ ਆ ਜਿਸ ਆਤਾ ਹੈ ਨਮਕ ਹੈ ਚੀਨੀ ਹੈ ਚਾਵਲ ਹੈ सरसों को तेल है मिर्च है हल्दी है चाहे यूपी की गल होवे चाहे राजस्थान की गल होवे हरियाणा की गल भी पंजाब पंजाब के के खड़े आ दो चार महीना हमारी मेवात जी जान से सारी खड़ी है इसी वजह से और हमने चंदा उगा कर रख रखा है जिस दिन पानी उतरेगा हम खाद लेकर डीजल लेकर और इन खेतों को इशारा कराएंगे अपने ट्रैक्टरों भी लाएंगे ਸਤਿ ਸ਼੍ਰੀ ਅਕਾਲ ਨਰਪਖ ਪੋਸਟਾ ਜੁੜਿਆ ਤੁਸੀ ਮੈਂ ਸਿਮਰਨਜੀਤ ਸਿੰਘ ਸਦਾਣਾ ਅਸੀਂ ਮੌਜੂਦ ਆ ਜਿਲ੍ਹਾ ਫਾਜ਼ਿਲਕਾ ਦੇ ਕਾਮਾਂ ਵਾਲੀ ਪੱਤਨ ਤੇ ਪੰਜਾਬ ਦੇ ਉੱਪਰ ਹੜ੍ਹ ਰੂਪੀ ਆਫਤ ਆਈ ਆ ਔਰ ਹਰਿਆਣਾ ਭਰਾ ਬਣ ਕੇ ਪੰਜਾਬ ਦੇ ਨਾਲ ਖੜਿਆ ਹਰਿਆਣੇ ਤੋਂ ਵੀਰ ਪਹੁੰਚੇ ਆ ਜਿਲ੍ਹਾ ਨੂਹ ਐ ਸਨੇਹਰਾ ਬਾਡਰ ਦੇ ਕੋਲ ਇਹਨਾਂ ਦਾ ਪਿੰਡ ਪੈਂਦਾ ਉੱਥੋਂ ਪਹੁੰਚੇ ਆ ਔਰ ਕੰਬਲ ਮੱਛਰਦਾਨੀਆਂ ਔਰ ਜਿਹੜਾ ਘਰਾਂ ਦਾ ਜੂਰੀ ਜਿਹੜਾ ਸਮਾਨ ਹੁੰਦਾ ਉਹ ਲੈ ਕੇ ਜਿਲ੍ਹਾ ਫਾਜ਼ਿਲਕਾ ਦੇ ਕਾਮਾਂ ਵਾਲੀ ਪੱਤਣ ਤੇ ਪਹੁੰਚੇ ਆ ਔਰ ਪੰਜਾਬ ਦੇ ਲੋਕ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਖੜੇ ਤੇ ਹੁਣ ਚਾਹੇ ਯੂਪੀ ਦੀ ਗੱਲ ਹੋਵੇ ਚਾਹੇ ਰਾਜਸਥਾਨ ਦੀ ਗੱਲ ਹੋਵੇ ਹਰਿਆਣਾ ਦੀ ਗੱਲ ਹੋਵੇ ਇਹ ਵੀ ਪੰਜਾਬ ਦੇ ਭਰਾ ਬਣ ਕੇ ਪੰਜਾਬ ਦੇ ਨਾਲ ਖੜੇ ਆ ਸਭ ਤੋਂ ਪਹਿਲਾਂ ਆਪਾਂ ਦਾ ਸਵਾਗਤ ਕਰਦੇ ਆ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਇੱਥੇ ਆਉਣ ਤੇ ਹਾਂ ਜੀ ਅਸਲਾਮੁਅਲੈਕ ਜੀ ਮੁਹੰਮਦ ਸ਼ਵੀਰ ਜੀ ਤੁਸੀਂ ਨਾਲ ਖੜੇ ਹੋ ਔਰ ਕਿਸਾਨੀ ਅੰਦੋਲਨ ਦੀ ਵਿੱਚ ਵੀ ਸੀਗੇ ਤੁਸੀਂ ਔਰ ਪੰਜਾਬ ਤੇ ਆਫਤਾਈ ਆ ਔਰ ਹਰਿਆਣਾ ਜਿਹੜਾ ਭਰਾ ਬਣ ਕੇ ਨਾਲ ਖੜਾ ਪੰਜਾਬ ਦੇ हम भाई जैसे हम पे ही इतला है पंजाब में बाढ़ आ गई है इसी वजह से हमारे बच्चे बच्चे में मेवात के में औरतों में बच्चों में सब में जुनून पैदा हो गया उन भाई की मदद करें हम वहाँ जाकर हमारे फिर मस्जिदों में मायकों में ऐलान हो गए हम जो भी हमारे घर का सामान है हम सब को लेकर आए हैं जैसे आटा है नमक है चीनी है चावल है सरसों को तेल है मिर्च है हल्दी है जो भी घर का सामान है तसला वगैरह टप हैं प्लास्टिक के है, और बर्तन हैं और कम्बल हैं गूदड़ी हैं हमारी मेवात की है। गूदड़ी मशहूर होती हैं गूदड़ी हैं जो घर का सामान सबको लेकर आए हैं और अब जितने दिन भी इसमें लगेगा है जो ये पानी उतरेगा एक दिन का काम नहीं है है तक हम भाई इनके साथ खड़े हैं जो ये पानी उतरेगा खेतों में डीजल चाहिएगा खेत इकसारे होंगे बीज डलेगा जो भी खाद आएगा उसके लिए हम जी से जान से भाई इनके साथ तैयार खड़े हैं जी तुम पहला भी इतने आये हो रोशन लेके पहली बार आयो हमारे मे बाप से ज्यादा से लाइन लग रही है कोई एक मैसेज पहुंच गया भाई वहां तो अब जरूरत नहीं रही तो हमारा जो ज़्यादा हमारे जो जमात है उलमा के साथ ये ना आलिम है वे हमारा लुधियाना में जमा है सारा माल हमारा सारा माल लुधियाना में जमा है ज़्यादातर हम चलते हैं अपने उलमाओं के पास हमारे उलमाओं ने आवाज़ दी हम यहाँ तक ले आए हमारे जिम्मेदारान साथी जो मेवाड़ के जिम्मेदारान साथी हैं उन्होंने हमारी आवाज दी और हम यहां लेकर आ गए शब्बीर जी हरियाणा के बीच भी खेती बड़ी पदरदे हुंदी है हरियाणा ते पंजाब खेती प्रधान सूबे दो में हैगे या और इथे खेती नु बड़ी मार पईया चाहे दराया सतलुज होवे ब्यास होवे ਰਾਵੀ ਹੋਵੇ ਸਾਰੇ ਦਰਿਆਵਾਂ ਨੇ ਮਾਰ ਪਾਈ ਆ ਔਰ ਕਿਸਾਨ ਆ ਜਿਹੜਾ ਦੁਬਾਰੇ ਫਿਰ ਜ਼ੀਰੋ ਤੇ ਆ ਕੇ ਖੜ ਗਿਆ ਕਿ ਤੁਸੀਂ ਜਿੱਤ ਗੱਲ ਕੀਤੀ ਹੈ ਕਿ ਜਿੰਨਾ ਚਾਹ ਮਿੱਟੀ ਨਹੀਂ ਚੱਕੀ ਜਾਂਦੀ ਚਾਹੇ ਡੀਜ਼ਲ ਦੀ ਗੱਲ ਹੋਵੇ ਪੈਟਰੋਲ ਦੀ ਗੱਲ ਹੋਵੇ ਪਰ ਕਿਸਾਨ ਨੂੰ ਇੱਥੋਂ ਉੱਬਰਣ ਦੇ ਲਈ ਉੱਠਣ ਦੇ ਲਈ ਕਿੰਨਾ ਕੁ ਸਾਲ ਲੱਗ ਜਾਣੇ ਆ ਉਹ ਕਿੰਨਾ ਕੌਖਾ ਇੱਥੋਂ ਉੱਠਣਾ ਹਮ ਭਾਈਨ ਹਮ ਭਾਈਨ ਸਾਥ ਸਭ ਤਰਸ ਤਿਆਰ ਪਾਛੇ ਤੱਕ ਅਭੀ 1 ਮਹੀਨਾ ਕੰਮ ਨਹੀਂ ਹੈ 10 ਦਿਨ ਦਾ 5 ਦਿਨ ਕੰਮ ਨਹੀਂ ਹੈ ਇਹ ਤਾਂ 2-4 ਮਹੀਨਾ ਦਾ ਕੰਮ ਹੈ 2-4 ਮਹੀਨਾ ਹਮਾਰੇ ਮੇਵਾਦ जी जान से सारी खड़ी है इसी वजह से और हमने चंदा उगा कर रख रखा है जिस दिन पानी उतरेगा हम खाद लेकर डीजल लेकर और इन खेतों को इशारा कराएंगे अपने ट्रैक्टरों भी लाएंगे जैसे हम छोटे मोटे जमींदार हैं भाई पंजाब से हम कुछ कम जमींदार हैं लेकिन हमारा दिल कमजोर नहीं है जी हरियाणा तो वीर आया और हरियाणा ਪੰਜਾਬ ਭਾਈਚਾਰਾ ਹਮੇਸ਼ਾ ਤੋਂ ਕਾਇਮ ਰਿਹਾ ਹੈ ਇਹਨਾਂ ਨੇ ਵੱਡੀ ਗੱਲ ਕਹੀ ਅਸੀਂ ਪੰਜਾਬ ਦੇ ਨਾਲ ਖੜੇ ਆਂ ਔਰ ਪੰਜਾਬ ਨੂੰ ਅਸੀਂ ਟੁੱਟੋ ਨਹੀਂ ਦੇਵਾਂਗੇ ਬਿਲਕੁਲ ਜੀ ਪੰਜਾਬ ਕਿਉਂ ਟੁੱਟੂਗਾ ਜਦੋਂ ਇਹੋ ਜਿਹੇ ਭਰਾ ਸਾਡੇ ਨਾਲ ਖੜੇ ਨੇ ਦੂਜੀ ਗੱਲ ਇਹ ਆ ਵੀ ਜਦੋਂ Hindu Muslim Sikh ਇਹ ਸਾਰੀਆਂ ਰਾਜਨੀਤਿਕ ਗੱਲਾਂ ਇਹਨਾਂ ਜੋ ਕੱਢ ਦਈਏ ਤਾਂ ਸਾਰੇ ਅਸੀਂ ਬੜੇ ਪਿਆਰ ਨਾਲ ਰਹਿਣ ਵਾਲੇ ਭਾਈ ਭਾਈਚਾਰੇ ਦੇ ਰਹਿਣ ਵਾਲੇ ਲੋਕ ਆ ਤੇ ਸਾਡਾ ਇਹਨਾਂ ਪਿਆਰ ਬਣਿਆ ਹੋਇਆ ਅਸਲ 'ਚ ਜਿਹੜਾ ਸਾਨੂੰ ਜਿਹੜਾ ਗੋਦੀ মিডিਆ ਸਿੱਧਾ ਕਹੂੰਗਾ ਮੈਂ ਤਾਂ ਝੱਕ ਦਾਣੀ ਕਿਸੇ ਗੱਲੋਂ ਗੋਦੀ মিডিਆ ਦੀਆਂ ਖਬਰਾਂ 'ਚ ਜਿਹੜਾ ਦਿਖਾਇਆ ਜਾ ਰਿਹਾ ਉਹਦੇ ਤੋਂ ਪਰਾਂ ਹੋ ਕੇ ਜਦੋਂ ਦੇਖੀਏ ਨਾ ਸਾਡੇ ਭਰਾ ਨੇ ਸਾਰੇ ਆਪਣੇ ਆਏ ਹੋਏ ਨੇ ਮੁਸਲਮਾਨ ਵੀਰ ਨੇ ਤੇ ਪੀਰ ਬੁੱਧੂ ਸ਼ਾਹ ਹੋਰੀ ਸਾਡੇ ਰਹੇ ਨੇ ਸਾਈ ਮੀਆਂ ਮੀਰ ਸਾਡੇ ਰਹੇ ਨੇ ਠੀਕ ਹੈ ਇਹਨਾਂ ਨੇ ਜਿਹੜਾ ਸਿੱਖ ਭਾਈਚਾਰੇ ਦੀਆਂ ਇਸ ਇੱਕ ਹਿੰਦੂ ਮੁਸਲਮਾਨ ਭਾਈਚਾਰੇ ਦੀ ਜਿਹੜੀ ਮਿਸਾਲਾਂ ਕਾਇਮ ਕੀਤੀਆਂ ਨੇ ਇਹ ਵੀਰ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਨੇ ਜਿਵੇਂ ਤੁਸੀਂ ਪਹਿਲਾਂ ਸਿਆਸਤ ਦੀ ਗੱਲ ਕੀਤੀ ਆ ਹਿੰਦੂ ਮੁਸਲਮਾਨ ਸਿੱਖ ਭਾਈਚਾਰੇ ਦੇ ਵਿੱਚ ਪਾੜ ਪਾਏ ਗਏ ਆ ਰਾਜਨੀਤਿਕ ਹਿੱਤਾਂ ਦੇ ਲਈ ਇੱਥੇ ਉਹ ਲੋਕ ਬਹੁਤ ਘੱਟ ਆਇਆ ਦਿਖਾਈ ਨਹੀਂ ਦਿੱਤੇ ਪਰ ਹਰਿਆਣੇ ਦੀ ਗੱਲ ਹੋਵੇ Rajasthan ਦੀ ਗੱਲ ਹੋਵੇ ਹਰਿਆਣਾ ਭਾਈਚਾਰਾ ਪੰਜਾਬ ਭਾਈਚਾਰਾ ਸਿੱਖ ਭਾਈਚਾਰਾ ਮੁਸਲਮਾਨ ਭਾਈਚਾਰਾ ਵੱਡੀ ਪੱਧਰ ਤੇ ਦਿਖਾਈ ਦਿੱਤਾ ਬਿਲਕੁਲ ਜਦੋਂ ਪੀੜ ਪੈਂਦੀ ਹੈ ਭਰਾ ਹੀ ਭਰਾ ਨਾਲ ਖੜਦਾ ਹੁੰਦਾ ਨਾ ਕਿ ਜਿਹੜੇ ਰਾਜਨੀਤਿਕ ਜਾਂ ਬਿਜ਼ਨਸ ਕਲਾਸ ਲੋਕ ਉਹ ਨਹੀਂ ਖੜਦੇ ਹੁੰਦੇ ਪਰ ਹਾਂ ਪਿਛਲੇ 2-3 ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਕੁਝ ਚਿਹਰੇ ਹੁਣ ਸਾਹਮਣੇ ਆ ਰਹੇ ਆ ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗ ਰਿਹਾ ਵੀ ਸਾਰੇ ਆਪਸ ਵਿੱਚ ਪੰਜਾਬ ਨੇ ਆਪਦੇ ਆਪ ਨੂੰ ਸੰਭਲ ਲਿਆ ਸਾਰੇ ਭਰਾਵਾਂ ਨੇ ਯੂਪੀ ਵਾਲਿਆਂ ਨੇ ਬਿਹਾਰ ਵਾਲਿਆਂ ਨੇ ਹਰਿਆਣਾ ਵਾਲਿਆਂ ਨੇ ਪੂਰਾ ਸਾਥ ਦਿੱਤਾ ਵਾ ਸਾਡੇ ਆਪੇ ਪੰਜਾਬ ਨੇ ਆਪਣਾ ਆਪਾਂ ਸੰਭਲ ਲਿਆ ਵਾ ਤੇ ਹੁਣ ਉਹ ਜਿਵੇਂ ਸਾਡੇ ਲਖ ਫਾਇਲ ਕਾ ਫਰੋਜਪੁਰ ਏਰੀਆ 'ਚ ਕਹਿੰਦੇ ਨੇ ਗੋਗਲੂਆਂ ਤੋਂ ਮਿੱਟੀ ਲਾਉਣ ਆਏ ਆ ਕੀ ਕੱਲ ਨੂੰ ਗਾਲ੍ਹਾਂ ਨਾ ਪੈਣ ਹੁਣ ਕੱਲ ਮੋਦੀ ਨੇ 1600 ਕਰੋੜ ਰੁਪਏ ਦੀ ਗੱਲ ਕਹੀ ਹੈ ਵੀ ਮੈਂ ਦੇਵਾਂਗਾ ਜੇ ਦਿੱਤਾ ਨਹੀਂ ਆ ਉਹ 1600 ਕਰੋੜ ਰੁਪਏ ਦੀ ਜਿਹੜੀ ਐਡੀ ਵੱਡੀ ਮਿੱਠੀ ਗੋਲੀ ਦਿੱਤੀ ਆ ਸਾਨੂੰ ਉਹ ਮਿੱਠੀ ਗੋਲੀ ਆ ਕਿਉਂਕਿ ਸਾਡਾ 20000 ਕਰੋੜ ਰੁਪਏ ਦਾ ਤਾਂ ਨੁਕਸਾਨ ਨੁਕਸਾਨ ਹੋ ਗਿਆ ਉਹਦੇ ਉੱਤੇ 10000 ਕਰੋੜ ਨਾਲ ਅਸੀਂ ਪਰਪਾਈ ਕਰਨੀ ਆ ਉਹ ਵੀ ਪੱਲਿਓਂ ਲਾ ਕੇ 1600 ਕਰੋੜ ਨੂੰ ਅਸੀਂ ਕੀ ਕਰਨਾ ਮੈਂ ਨਾਲ ਲਫਾਫੇ ਟੋਪੀਆਂ ਲਈ ਫਿਰਦਾ ਤੇ ਮੈਂ ਜਵਾਕਾਂ ਨੂੰ ਵੰਡਦਾ ਵੀ ਫਿਰਦਾ ਵੀ ਇਹ ਉਹੀ 1600 ਕਰੋੜ ਦੀ ਮਿੱਠੀਆਂ ਗੋਲੀਆਂ ਨੇ ਜਿਹੜੀਆਂ ਮੈਂ ਜਵਾਕਾਂ 'ਚ ਵੰਡਦਾ ਇਹਦੇ ਨਾਲ 1600 ਕਰੋੜ ਫਿਰ ਲੋਕ ਲੋ ਸਮਝਣਗੇ ਨਾ ਗੱਲਾਂ ਨੂੰ ਜਾਂ ਲੋਕ ਲੇਟ ਸਮਝਾਉਂਦੇ ਆ ਤਾਂ ਹੀ ਜਿਹੜੀਆਂ ਆਫਤਾਂ ਸਾਹਮਣਾ ਕਰਨਾ ਪੈਂਦਾ ਲੋਕਾਂ ਦੇ ਵੱਡੇ ਸਵਾਲ ਇਹੀ ਆ ਵੀ ਰਹੇ ਆ ਚਾਹੇ ਉਹ ਫਾਜ਼ਲ ਕੀ ਦੀ ਗੱਲ ਹੋਵੇ ਗਰਦਾਸਪੁਰ ਦੀ ਗੱਲ ਹੋਵੇ ਚਾਹੀ ਕਿਸੇ ਸਰਹੱਦੀ ਏਰੀਆ ਦੀ ਗੱਲ ਹੋਵੇ ਉਹਨਾਂ ਲੋਕਾਂ ਦੇ ਵੱਡੇ ਸਵਾਲ ਇਹ ਕਿ ਬੰਧ ਮਜ਼ਬੂਤ ਨਹੀਂ ਹੋਏ ਡੈਮਾਂ ਦਾ ਪ੍ਰਬੰਧ ਆਪਣੇ ਹੱਥਾਂ ਦੇ ਵਿੱਚ ਨਹੀਂ ਆਇਆ ਪਾਣੀ ਕਿਵੇਂ ਛੱੜਨਾ ਹੈ ਕਿਸ ਲੈਵਲ ਤੱਕ ਛੱੜਨਾ ਉਹ ਉਹ ਸੀਮਾ ਜਿਹੜੀ ਤਾਂ ਹੋਣੀ ਚਾਹੀਦੀ ਸੀਗੀ ਬਿਲਕੁਲ ਹੋਣੀ ਚਾਹੀਦੀ ਆ ਜਦੋਂ ਸਾਡੇ ਪੰਜਾਬ ਦੇ ਜਾਂ ਸਿੱਖ ਚਿਹਰੇ ਬੀਬੀ ਐਮਬੀ ਬੋਰਡ ਦੇ ਵਿੱਚੋਂ ਹਟਾਏ ਜਾ ਰਹੇ ਨੇ ਉਸ ਤੋਂ ਬਾਅਦ ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈਗਾ ਕਿ ਇਹਨਾਂ ਡੈਮਾਂ ਚ ਕਿੰਨੀ ਹੱਦ ਤੱਕ ਪਾਣੀ ਪਿਆ ਕਿੰਨਾ ਜ਼ਰੂਰਤ ਦਾ ਜੇ ਤੁਹਾਨੂੰ ਪਤਾ ਸੀ ਮਾਰਚ ਅਪ੍ਰੈਲ ਚ ਇਸ ਚੀਜ਼ ਦਾ ਹੱਲ ਕਰ ਲੈਂਦੇ ਥੋੜਾ ਥੋੜਾ ਕਰਕੇ ਛੱਡਣ ਲੱਗ ਜਾਂਦੇ ਸਾਨੂੰ ਪਤਾ ਆ ਸਾਵਣ ਭਾਦਰਾ ਦਾ ਮਹੀਨਾ ਆਉਣ ਵਾਲਾ ਤੇ ਮੀਂਹ ਪੈਣਗੇ ਉਦੋਂ ਸਾਨੂੰ ਨੁਕਸਾਨ ਹੋਊਗਾ ਫਸਲਾਂ ਨੂੰ ਇਹਦਾ ਮਤਲਬ ਇਹੀ ਆ ਕਿ ਇਹ ਸਾਰੀ ਗਿਣੀ ਮਿੱਥੀ ਸਾਜ਼ਿਸ਼ ਆ ਜਦੋਂ ਆਪਾਂ ਹੁਣ ਸਾਰੀਆਂ ਕਲਿੱਪਾਂ ਵੀ ਸਾਹਮਣੇ ਆ ਰਹੀਆਂ ਸਾਰੇ ਵੀਰ ਉਹਤੇ ਹੈਡ ਦੇਖ ਰਹੇ ਨੇ ਵੀ ਇੱਕ ਪਾਸੇ ਪੂਰਾ ਫੁੱਲ ਕੀਤਾ ਜਾ ਰਿਹਾ ਫਿਰ ਇੱਕਦਮ ਪਾਣੀ ਦੇ ਗੇਟ ਛੱਡ ਦਿੱਤੇ ਜਾ ਰਹੇ ਨੇ ਤਾਂ ਕਿ ਪੰਜਾਬ ਦੀ ਤਬahi ਕੀਤੀ ਜਾ ਸਕੇ ਕੀ ਇਹ ਕੁਦਰਤੀ ਕਰੋਪੀ ਸਮਝਦੇ ਹੋ ਕੁਦਰਤੀ ਕਰੋਪੀ ਆ ਜਾਂ ਉੱਚਿਆਂ ਥਾਂਵਾਂ ਤੇ ਮੀਂਹ ਪੈਂਦਾ ਨਮਾਨ ਬੱਦਲੋਂ ਆਉਂਦਾ ਜਾਂ ਕੋਈ ਸਿਆਸੀ ਗੱਲਬਾਤ ਵੀ ਹੈਗੀ ਆ ਬਿਲਕੁਲ ਇਹਦੇ ਚ ਕੁਦਰਤੀ ਕਰੋਪੀ ਜਿਹੜਾ ਮੀਂਹ ਦੀ ਮਾਰ ਆ ਉਹ ਤਾਂ ਕਿਸਾਨ ਨੂੰ ਹਰ ਇੱਕ ਸਾਲ ਪੈਂਦੀ ਰਹਿੰਦੀ ਹੁਣ ਗੜੇਬਾਰੀ ਚ ਕਿਸੇ ਦਾ ਕੋਈ ਹੱਥ ਨਹੀਂ ਹੋ ਸਕਦਾ ਕਈ ਆਪਣੇ ਕਣਕ ਦੇ ਦਿਨਾਂ ਚ ਵੀ ਗੜਾ ਪੈਂਦਾ ਆਪਣੇ ਜਿਹੜੇ ਹੁੰਦੀਆਂ ਨੇ ਕਣਕ ਦੇ ਸਿੱਟੇ ਟੁੱਟ ਜਾਂਦੇ ਆ ਹਨਾ ਬੜਾ ਨੁਕਸਾਨ ਹੁੰਦਾ ਭਾਰੀ ਪਰ ਜਿਹੜਾ ਇਹ ਹੈਗਾ ਇਕਦਮ ਹੀ ਸਾਨੂੰ ਐਂ ਦਿਖਾਇਆ ਜਾ ਰਿਹਾ ਵੀ ਪਤਾ ਨਹੀਂ ਕਿੰਨਾ ਕੁ ਪਾਣੀ ਆ ਰਿਹਾ ਇਹਨਾਂ ਪਿੱਛੋਂ ਕਿੱਧਰੋਂ ਆ ਰਿਹਾ ਪਾਣੀ ਇੰਨੇ ਤਾਂ ਮੀਂਹ ਵੀ ਨਹੀਂ ਪੈਰੇ ਠੀਕ ਆ ਬਾੜ ਆਉਣੀ ਚਾਹੀਦੀ ਆ ਦਰਿਆ ਆਪਣਾ ਜਿਹੜਾ ਦੂਜਾ ਭਿਆਨਕ ਰੂਪ ਦਿਖਾਉਂਦੇ ਹੁੰਦੇ ਆ ਆਸ-ਪਾਸੇ ਦੇ ਥੋੜੇ ਬਹੁਤੇ ਪਿੰਡਾਂ 'ਚ ਆਉਂਦਾ ਹੁੰਦਾ ਪਾਣੀ ਹੁਣ ਇੱਥੋਂ ਤੁਸੀਂ ਦੇਖੋਗੇ ਚੜਾਈ 'ਚ 17 ਕਿਲੋਮੀਟਰ ਤੱਕ ਦਰਿਆ ਪਾਟਿਆ ਪਿਆ ਇਹ ਤਾਂ ਕੋਈ ਕੁਦਰਤੀ ਆਫਤ ਨਹੀਂ ਨਾ ਕਹਿ ਸਕਦੇ ਅਸੀਂ ਇਹਨੂੰ ਇੱਕ ਲੋਕਾਂ ਦੇ ਇਹ ਵੀ ਗਲੇਸ਼ਕ ਹੈਗਾ ਲੋਕਾਂ ਨਾਲ ਗੱਲਬਾਤ ਕੀਤੀ ਅਸੀਂ ਆਖੀ ਕਿ ਇੱਥੇ ਵੀ ਜਿਹੜੇ ਬੰਨ ਬਹੁਤ ਬਹੁਤਿਆਂ ਥਾਵਾਂ 'ਕਾ ਬੰਨ ਹੈ ਹੀ ਨਹੀਂ ਮਜ਼ਬੂਤਾ ਬਾਤ ਦੀ ਗੱਲ ਹੈ ਪਰ ਇੱਥੇ ਇਹ ਵੀ ਸਵਾਲ ਹੈ ਕਿ ਲੋਕਾਂ ਨੇ ਦਰਿਆਵਾਂ ਦੇ ਰਸਤੇ ਰੋਕੇ ਹੋਏ ਆ ਮੱਲੇ ਹੋਏ ਆ ਕੁਦਰਤ ਆਪਣਾ ਥਾਂ ਵਾਪਸ ਜ਼ਰੂਰ ਲੈਂਦੀ ਹੈ ਇਹ ਵੀ ਚਰਚਾ ਜਿਹ ਨਹੀਂ ਕੁਦਰਤ ਦਾ ਕਹਿ ਸਕਦੇ ਆ ਕਿ ਥਾਂ ਵਾਪਸ ਲੈਂਦੀ ਆ ਕੁਦਰਤ ਆਪ ਦਾ ਅਸਲ ਰੂਪ ਚ ਆਉਂਦੀ ਆ ਪਰ ਇਹਦਾ ਮਤਲਬ ਇਹ ਨਹੀਂ ਆ ਕਿ ਕੁਦਰਤ ਇਨਸਾਨਾਂ ਦਾ ਕਹਣ ਕਰੀ ਜਾਊਗੀ ਕਿ ਇਨਸਾਨੀਅਤ ਦੇ ਨਾਸ਼ੇ ਮਾਰ ਦੂਗੀ ਜਿੰਨਾ ਕੁ ਕੁਦਰਤ ਨੂੰ ਅਸੀਂ ਫਾਇਦਾ ਲੈਂਦੇ ਆ ਕੁਦਰਤ ਨੂੰ ਅਸੀਂ ਸੰਭਾਲ ਕੇ ਵੀ ਰੱਖਦੇ ਆ ਸਾਰੇ ਪਾਸੇ ਤੁਸੀਂ ਦੇਖੋ ਹਰਿਆਲੀ ਹਰਿਆਲੀ ਆ ਕੁਦਰਤ ਨੂੰ ਪੰਜਾਬ ਨੇ ਸੰਭਾਲ ਕੇ ਵੀ ਤਾਂ ਰੱਖਿਆ ਇਹ ਅਸੀਂ ਕਦੇ ਨਹੀਂ ਮੰਨ ਸਕਦੇ ਕਿ ਇਹ ਕਰੋਪੀ ਕੁਦਰਤੀ ਆ ਪਰ ਪਪਨ ਗੁਰੂ ਪਾਣੀ ਪਿਤਾ ਮਾਤਾ ਧਤ ਮਹਤ ਦੇਵਸ ਰਾਦੂ ਦਾਈ ਦਾਇਆ ਖੇਲਾ ਸਗਲੇ ਜਗਤ ਸਾਨੂੰ ਪ੍ਰਮਾਤਮਾ ਨੇ ਨਿੱਕੀ ਗੋਦ ਤੇ ਵਿੱਚ ਬਖਸ਼ੀ ਆ ਅਸੀਂ ਆਪਣੇ ਨਿੱਜੀ ਹਿੱਤਾਂ ਦੇ ਲਈ ਉਹ ਗੋਦ ਨੂੰ ਗੰਦਲਾ ਜ਼ਰੂਰ ਕੀਤਾ ਇਹ ਗੱਲ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਬਿਲਕੁਲ ਜੀ ਜਿਵੇਂ ਬਾਣੀ 'ਚ ਇਹ ਵੀ ਲਿਖਿਆ ਵੀ ਪਹਿਲਾ ਪਾਣੀ ਜਿਓ ਹੈ ਜਦੋਂ ਅਸੀਂ ਉਹਦਾ ਕਹਾਣ ਕਰਾਂਗੇ ਉਹਦਾ ਕੁਛ ਨਾ ਕੁਛ ਤਾਂ ਹਰਜਾਨਾ ਭੁਗਤਣਾ ਪਊਗਾ ਪਰ ਇੰਨਾ ਵੱਡਾ ਭੁਗਤਣਾ ਪਊਗਾ ਇਹ ਸਾਰਾ ਸਿਆਸਤੀ ਕੰਮ ਹੈ ਇਹ ਚੀਜ਼ਾਂ ਫਿਰ ਜਿਵੇਂ ਆਉਣ ਵਾਲੇ ਟਾਈਮ ਦੇ ਵਿੱਚ 88 ਦੀ ਗੱਲ ਹੋਵੇ 92 93 ਦੀ ਗੱਲ ਆਉਂਦੀ ਆ ਫਿਰ 10 ਦੇ ਵਿੱਚ ਆਉਂਦਾ ਫਿਰ 23 ਤੇ ਹੁਣ 25 ਇੰਨੀਆਂ ਸਭ ਚੀਜ਼ਾਂ ਹੋਣ ਦੇ ਬਾਵਜੂਦ ਵੀ ਟਾਈਮ ਪ੍ਰਬੰਧ ਜਿਵੇਂ ਪਹਿਲਾਂ ਗੱਲ ਕੀਤੀ ਆ ਆਪਾਂ ਬੰਨਾਂ ਦੀ ਗੱਲ ਕੀਤੀ ਆ ਕਿ ਉਹ ਵਾਲੇ ਟਾਈਮ ਦੇ ਵਿੱਚ ਪੰਜਾਬ ਹਰ ਮੁਕਤ ਹੋ ਸਕਦਾ ਇਹ ਆਸਾ ਹੈਗੀ ਆ ਜਾ ਬਿਲਕੁਲ ਹੜ ਮੁਕਤ ਹੋ ਸਕਦਾ ਜੇ ਸਾਰੇ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਪੰਜਾਬ ਦੀ ਜ਼ਮੀਨ ਵੇਚ ਦਈਏ ਜਾਂ ਲੈਂਡ ਪੂਲਿੰਗ ਦੇ ਮੁੱਦੇ ਤੇ ਅਸੀਂ ਬੋਲਣਾ ਬੰਦ ਕਰ ਦਈਏ ਕਾਰਪੋਰੇਟ ਸਾਡੀ ਜ਼ਮੀਨ ਦੱਬ ਲੈਣ ਫਿਰ ਅਗਲੇ ਸਾਲ ਕੀ ਅਗਲੀਆਂ ਸਦੀਆਂ ਤੱਕ ਵੀ ਹੜ ਆਉਣੇ ਮਮਕਨ ਨਹੀਂ ਹੈਗੇ ਤਾਂ ਬਾਈ ਨੇ ਬਹੁਤ ਵੱਡੀ ਗੱਲ ਕਹੀ ਆ ਹਿੰਦੂ ਮੁਸਲਮਨ ਸਿੱਖ ਭਾਈਚਾਰਾ ਇੱਥੇ ਕਾਇਮ ਦਿਖਾਈ ਦਿੱਤਾਗਾ ਚਾਹੇ ਕਿਸਾਨੀ ਅੰਦੋਲਨ ਦੀ ਗੱਲ ਹੋਵੇ ਉਦੋਂ ਵੀ ਚਾਹੇ ਹਿੰਦੂ ਹੋਣ ਸਿੱਖ ਹੋਣ ਹੋਰ ਭਾਈਚਾਰੇ ਦੇ ਲੋਕ ਹੋਣ ਇਕੱਠੇ ਦਿਖਾਈ ਦਿੱਤੇ ਆ ਇਹ ਸਦੀਆਂ ਬਾਅਦ ਕਦੇ ਸਮਾਂ ਆਉਂਦਾ ਪਰ ਇੱਥੇ ਨਾ ਤਾਂ ਕੋਈ ਜਾਤ ਪਾਤ ਵੇਖੀ ਜਾ ਰਹੀ ਆ ਲੰਗਰ ਚੱਲ ਰਿਹਾ ਤੋਟ ਜੋ ਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਸਦੀਆਂ ਪਹਿਲਾਂ ਜਿਹੜਾ ਲੰਗਰ ਦੀ ਜਿਹੜੀ ਦਾਤ ਆ ਉਹ ਕਿਸੇ ਸਿੱਖ ਸੰਗਤ ਨੂੰ ਨਹੀਂ ਪੂਰੀ ਕਾਇਨਾਤ ਨੂੰ ਦਿੱਤੀ ਸੀ ਉਹ ਇੱਥੇ ਵਰਤ ਰਿਹਾ ਇੱਕ ਪਾਸੇ ਆਫਤਾਈ ਹੋਈ ਆ ਵੱਡੇ ਤੇ ਗਹਿਰੇ ਸਵਾਲ ਸਿੰਘ ਸਾਹਿਬ ਨੇ ਕੀਤੇ ਆ ਕਿ ਆਏ ਸਾਰ ਜਿਹੜੇ ਹੜਾਂ ਦੀ ਮਾਰ ਆ ਇਹਨਾਂ ਖਿੱਤਾਂ ਨੂੰ ਕਿਉਂ ਪੈਂਦੀ ਆ ਚਾਹੇ ਉਹ ਗੁਰਦਾਸਪੁਰ ਦੀ ਗੱਲ ਹੋਵੇ ਜਾਂ ਨਾਲਾ ਸਾਈਡ ਦੀ ਗੱਲ ਹੋਵੇ ਫਾਜ਼ਿਲਕਾ ਫਿਰੋਜ਼ਪੁਰ ਤਰਨਤਾਰਨ ਸਾਹਿਬ ਸੁਲਤਾਨਪੁਰ ਲੋਧੀ ਦਾ ਏਰੀਆ ਬਹੁਤ ਸਾਰੇ ਜਿਹੜੇ 23 ਜ਼ਿਲ੍ਹੇ ਪੰਜਾਬ ਦੇ ਹੜਾਂ ਦੀ ਮਾਰ ਦੇ ਵਿੱਚ ਆ ਪਰ ਇੱਥੇ ਤੁਸੀਂ ਤਸਵੀਰਾਂ ਰਹੀਂ ਦੇਖ ਸਕਦੇ ਹੋ ਕਿ ਸਿੱਖ ਤੇ ਮੁਸਲਮਾਨ ਭਾਈਚਾਰਾ ਜਿਹੜਾ ਇਕੱਠਾਗਾ ਹਰਿਆਣੇ ਦੇ ਵੀਰ ਨੇ ਵੱਡੀ ਗੱਲ ਕਹੀ ਆ ਕਿ ਪੰਜਾਬ ਆ ਜਿਹੜਾ ਸਾਡਾ ਵੱਡਾ ਭਰਾ ਹੈ ਤੇ ਅਸੀਂ ਵੱਡੇ ਭਰਾ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਇਤਿਹਾਸ ਨੂੰ ਫਰੋਲਣ ਦੀ ਕੋਸ਼ਿਸ਼ ਕਰੀਏ ਜਦੋਂ-ਜਦੋਂ ਵੀ ਪੰਜਾਬ ਦੇ ਉੱਪਰ ਆਫਤ ਆਈ ਆ ਤਾਂ ਹਰਿਆਣਾ ਹੋਵੇ ਚਾਹੇ ਰਾਜਸਥਾਨ ਹੋਵੇ ਚਾਹੇ ਹੋਰ ਸਟੇਟਾ ਹੋਣ ਪੰਜਾਬ ਵੀ ਉਹਨਾਂ ਨਾਲ ਖੜਦਾ ਰਿਹਾ ਤੇ ਉਹ ਵੀ ਪੰਜਾਬ ਦੇ ਨਾਲ ਖੜਦਿਆਂ ਰਹੀਆਂ ਨੇ ਅੱਜ ਦੀ ਤਸਵੀਰ ਵੀ ਉਹੀ ਬਿਆਨ ਕਰ ਰਹੀ ਆ ਜੁੜੇ ਹੋਏ ਨਿਰਪੱਖ ਪੋਸਟ ਦੇ ਨਾਲ ਮੈਂ ਸਮਰਨ ਜਿਸਖਸਾਨਾ ਕੈਮਰਾਮੈਨ ਕੋ ਸਾਹਮਣੇ ਨਾਲ